ਪੰਜਾਬ ਚ ਗੈਂਗਸਟਰਵਾਦ ਨੂੰ ਨੱਥ ਪਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਚਨ ਵਧ ਹਨ ਜਿਨ੍ਹਾਂ ਦੀ ਅਗਵਾਈ ਚ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਸੂਬੇ ਚ ਸਖਤੀ ਦਿਖਾਈ ਤੇ 1 ਸਾਲ ਚ 559 ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਹੈ ਪੁਲਿਸ ਨੇ ਇਸ ਦੌਰਾਨ 482 ਹਥਿਆਰ ਵੀ ਬਰਾਮਦ ਕੀਤੇ ਹਨ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਸਵਰੇ ਤੇ ਕਾਫੀ ਦਿਨਾਂ ਤੋਂ ਇੱਕ ਵਿਅਕਤੀ ਨੂੰ ਟਰੈਕ ਕਰ ਰਹੀ ਸੀਗੀ ਸਾਡੀ ਟੀਮਾਂ ACP ਇਨਵੈਸਟੀਗੇਸ਼ਨ ਦੀ ਸੁਪਰਵੀਜ਼ਨ ਚਰ ਇੱਕ ਰਾਜੇਸ਼ਵਰ ਨਾਂ ਦਾ ਵਿਅਕਤੀ ਜਿਹੜਾ ਹੈ ਇਹਦੇ ਨਾਲ ਸ਼ੂਟਆਊਟ ਹੋਇਆ ਹੈ ਗੋਲੀ ਲੱਗੀ ਇਹਨੂੰ ਫਿਲਹਾਲ ਤਾਂ ਐਂਬੂਲੈਂਸ ਰਾਹੀਂ ਹਸਪਤਲ ਪਹੁੰਚਾ ਰਹੇ ਹਨ AGTF ਵੱਲੋਂ ਅੱਤਵਾਦੀਆਂ ਦੇ 12 ਮੋਡਿਊਲ ਵੀ ਫੜੇ ਗਏ ਹਨ ਜਿਨ੍ਹਾਂ ਦੇ ਵਿੱਚ 68 ਮੁਲਜ਼ਮ ਗ੍ਰਿਫਤਾਰ ਕੀਤੇ ਹਨ ਜਿਨ੍ਹਾਂ ਦੇ ਕੋਲੋਂ ਹਥਿਆਰ ਅਤੇ RDX ਗ੍ਰੇਨੇਡ IED ਵੀ ਬਰਾਮਦ ਕੀਤੇ ਗਏ ਹਨ ਇੰਨਾ ਹੀ ਨਹੀਂ ਸੋਸ਼ਲ ਮੀਡੀਆ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਕੁੱਲ 443 ਸੋਸ਼ਲ ਮੀਡੀਆ ਅਕਾਊਂਟ ਪੇਜ ਬੰਦ ਕਰਵਾਏ ਮੈਂ ਇਸ ਧਰਤੀ ਨੂੰ ਫਿਰ ਦੁਬਾਰਾ ਰੰਗਲੀ ਧਰਤੀ ਬਣਾਉਣਾ ਚਾਹੁੰਦਾ ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ ਪੰਜਾਬ ਦੇ ਪੌਣੇ 3 ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ ਇਹ ਮੇਰੀ ਜ਼ਿੰਮੇਵਾਰੀ ਹੈ 6 ਤਰੀਕ ਨੂੰ ਜੀ ਪਿੰਡ ਬਡੇਆਲਾ ਜੋ ਸਦਰਾਮਪੁਰਾ ਦੇ ਅਧੀਨ ਪੈਂਦਾ ਹੈ ਉੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਬਜ਼ੁਰਗ ਦੇ ਕਪਲ ਦਾ ਬਹੁਤ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਤੇ ਲੇਟ ਨਾਈਟ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਅਰਾਊਂਡ 9 ਵਜੇ ਦੇ ਕਰੀਬ ਤਾਂ ਇਮੀਡੀਏਟਲੀ ਕਿਉਂਕਿ ਇਹ ਬੜਾ ਹੀ ਇਨੀਅਰ ਕ੍ਰਾਈਮ ਸੀਗਾ ਉਦੋਂ ਐਸਪੀ ਡੀ ਨਰਿੰਦਰ ਸਿੰਘ ਡੀਐਸਪੀ ਫੂਲ ਪ੍ਰਦੀਪ ਦੋਨੋਂ ਸੀਆਈਐਨ ਚਾਰजेस 1 اور 2 ਐਸਐਚਓ ਸਦਰਾਮਪੁਰਾ اور ਚੌਂਕ ਇਨਚਾਰਜ ਪੁਲਿਸ ਚੌਂਕੀ ਚੌਂਕੇ ਇਹ ਸਾਰੇ ਮੌਕੇ ਤੇ ਪਹੁੰਚੇ ਸੀਗੇ ਤੇ ਉਦੋਂ ਪਤਾ ਲੱਗਿਆ ਸੀ ਕਿ ਜਿਹੜੇ ਦੋਨੋਂ ਮ੍ਰਿਤਕ ਹੈ ਉਹਨਾਂ ਦੀ ਆਈਡੈਂਟੀਟੀ ਹਸਬੰਡ ਦਾ ਨਾਂ ਕਿਆ ਸਿੰਘ ਔਰ ਵਾਈਫ ਅਮਰਜੋ ਅਮਰਜੀਤ ਕੋਲ ਰਿਵੀਲ ਹੋਇਆ ਸੀ ਕਿ ਜਿਹੜੇ ਹਸਬੰਡ ਵਾਈਫ ਕੱਲੇ ਹੀ ਉੱਥੇ ਘਰ ਚ ਆਪਣੇ ਰਹਿੰਦੇ ਸੀਗੇ ਔਰ ਉਹਨਾਂ ਦਾ ਜਿਹੜਾ ਬੇਟਾ ਹੈ ਉਹ ਦਿੱਲੀ ਸਰਕਾਰੀ ਨੌਕਰੀ ਕਰਦਾ ਔਰ ਉਹਨਾਂ ਦੀ ਬੇਟੀ ਨੇੜੇ ਹੀ ਕਿਤੇ ਲੋਕਲੀ ਵਿਆਹੀ ਹੋਈ ਹੈ ਬਟ ਕਿਉਂਕਿ ਬੜਾ ਸੈਂਸਿਟਿਵ ਮੁੱਦਾ ਸੀਗਾ ਤੇ ਅਸੀਂ ਇਮੀਡੀਏਟਲੀ ਇਨਵੈਸਟੀਗੇਸ਼ਨ ਸਟਾਰਟ ਕਰ ਦਿੱਤੀ ਸੀਗੀ ਔਰ ਦੌਰਾਨੇ ਤਫਤੀਸ਼ ਸਾਇੰਟੀਫਿਕ ਔਰ ਹਿਊਮਨ ਇਨਪੁਟ ਤੋਂ ਪਤਾ ਲੱਗਿਆ ਕਿ ਜਿਹੜਾ ਇਹਦਾ ਮ੍ਰਿਤਕ ਦਾ ਜਿਹੜਾ ਬ੍ਰਦਰ ਹੈ ਜਿਹਦਾ ਨਾਮ ਵਿਕਰਮ ਸਿੰਘ ਹੈ ਉਹਨੂੰ ਪੁਛ ਗਿਆ ਇਸ ਲਈ ਜੋ ਕੀਤਾ ਗਿਆ ਤੇ ਦੌਰਾਨੇ ਪੁਛਗੀ ਸੁਨੇ ਕਨਫੈਸ ਕੀਤਾ ਕਿ ਇਹ ਜਿਹੜਾ ਬੜਾ ਗਰੂਟਲ ਮਰਡਰ ਹੈ ਉਹਨੇ ਕੀਤਾ ਸੀਗਾ ਔਰ ਜਿਹੜਾ ਇਹਨੇ ਵੈਪਨ ਯੂਜ਼ ਕੀਤਾ ਸੀਗਾ ਉਹ ਇੱਕ ਲੋਹਾ ਦਾਤ ਉਹਦੇ ਘਰ ਦੇ ਇੱਕ ਪੁਰਾਣਾ ਟਾਇਲਟ ਬਣਿਆ ਹੋਇਆ ਸੀ ਬਾਹਰ ਉਹਦੇ ਜਿਹਦੇ ਉੱਪਰ ਇੱਟਾਂ ਵਗੈਰਾ ਰੱਖਿਆ ਸੀ ਉਹਨੂੰ ਉਹਦੇ ਅੰਦਰ ਉਹਨੇ ਕ੍ਰਾਈਮ ਕਰਨ ਤੋਂ ਬਾਅਦ ਉਹਨੂੰ ਲੁਕਾਉ ਦਿੱਤਾ ਸੀਗਾ ਜਿਹੜਾ ਲੋਹਾ ਦਾਤ ਸੋ 베ਸਡ ਔਨ ਦਟ ਐਫ ਆਈ ਆਰ ਨੰਬਰ 170 ਡੇ ਨੂੰ ਅੰਡਰ ਸੈਕਸ਼ਨ 103 ਔਰ 331 ਸਬਸੈਕਸ਼ਨ 8 ਖਣਾ ਸਦਰ ਰਾਪੂਰਾ ਦਰਸ਼ਕੀਤਾ ਗਿਆ ਸੀਗਾ ਔਰ ਕੁਛ ਕਿਛ ਸੀ ਇਹ ਪਤਾ ਲੱਗਿਆ ਕਿ ਇਹਨਾਂ ਇਹ ਦੋਨੋਂ ਕਿਉਂਕਿ ਸਕੇ ਭਾਈ ਹੈ ਇਹਨਾਂ ਦਾ ਪ੍ਰੋਪਰਟੀ ਡਿਸਪਿਊਟ ਕਈ ਸਾਲਾਂ ਦਾ ਚੱਲ ਰਿਹਾ ਸੀਗਾ ਜਿਹੜਾ ਵਿਕਰਮ ਸਿੰਘ ਹੈ ਦੋਸ਼ੀ ਇਹਨੂੰ ਲੱਗਦਾ ਸੀ ਕਿ ਮੇਰੇ ਭਰਾ ਨੂੰ ਜਿਹੜੀ ਸਾਡੀ ਸਾਂਝੀ ਜ਼ਮੀਨ ਹੈ ਇਹਨੇ ਫਰੰਟ ਵਾਲਾ ਪੋਰਸ਼ਨ ਇਹਨੂੰ ਮਿਲ ਗਿਆ ਜ਼ਿਆਦਾ ਮਤਲਬ ਜਿਹਦੀ ਕਮਰਸ਼ੀਅਲ ਵੈਲਿਊ ਜ਼ਿਆਦਾ ਹੁੰਦੀ ਹੈ ਬੇਸਿਕਲੀ ਵਜਾ ਰੰਜਿਸ਼ ਹੀ ਸੀ ਔਰ ਕਈ ਸਾਲਾਂ ਤੋਂ ਵਾਰ-ਵਾਰ ਝੋਨੇ ਦੇ ਸੀਜ਼ਨ 'ਚ ਵੀ ਇਹਦੇ ਨਾਲ ਲੜਾਈ ਕਰਦਾ ਸੀ ਜੋ ਸਾਨੂੰ ਪਿੰਡ ਵਾਲਿਆਂ ਤੋਂ ਪਤਾ ਲੱਗਿਆ ਸੋ ਇਸੇ ਕਰਕੇ ਔਰ ਉਹਦਾ ਬੇਟਾ ਵੀ ਸਰਕਾਰੀ ਨੌਕਰੀ ਕਈ ਸਾਰੇ ਫੈਕਟਰਸ ਕਰਕੇ ਕਾਫੀ ਉਹਦੇ ਤੋਂ ਖਾਰਖਾਨਾ ਸੀ ਔਰ ਉਸ ਦਿਨ 6 ਤਰੀਕ ਨੂੰ ਜਦੋਂ ਇਹ ਮ੍ਰਿਤਕ ਹੈ ਕਿਆ ਸਿੰਘ ਆਪਣੇ ਘਰੋਂ ਦੁੱਧ ਲੈਣ ਗਿਆ ਤੇ ਉਸ ਤੋਂ ਬਾਅਦ ਕਿਉਂਕਿ ਨਾਲ-ਨਾਲ ਇਹਨਾਂ ਦੇ ਘਰ ਦੋਨੋਂ ਪਰਾਵਾਂ ਦੇ ਤੇ ਇਹਦੇ ਘਰ ਵੜ ਗਿਆ ਤੇ ਪਹਿਲਾਂ ਇਹਨੇ ਇਹਦੀ ਵਾਈਫ ਨੂੰ ਅਟੈਕ ਕੀਤਾ ਲੋਹੇ ਦੀ ਦਾਤ ਨਾਲ ਤੇ ਫਿਰ ਇਹ ਦਿਵਾਰ ਦੇ ਪਿੱਛੇ ਸਾਈਡ ਤੇ ਲੁਕ ਗਿਆ ਤੇ ਜਦੋਂ ਉਹਦਾ ਬ੍ਰਦਰ ਐਂਟਰ ਕੀਤਾ ਇਹਨੇ ਉਹਨੂੰ ਵੀ ਪਿੱਛੋਂ ਹੀ ਬਹੁਤ ਹੀ ਬੁਰੀ ਤਰ੍ਹਾਂ ਉਹਦੇ ਸਿਰ ਤੇ वो नीओ मार दा मारियो और मारदा गया जाता तो कि वो तो तो मौके पे ही दोनों की डेथ हो गई सो ये मतलब बड़ा अनफर्टुनेट है कि सके प्रावन ने एक प्रॉपर्टी डिस्प्यूट के तहत तो अपने परिवार पर जानलेवा बुरी तरह मार देता तो ये ਮੈਨੂੰ ਜੀ ਪਹਿਲਾਂ ਸਾਨੂੰ ਕੁਝ ਸ਼ਖਸ ਸੀਗਾ ਜੋ ਇਹਨੇ ਵੀ ਥੋੜਾ ਮਿਸ ਗਾਈਡ ਕਰਨ ਦੀ ਕੋਸ਼ਿਸ਼ ਕੀਤੀ ਵਿਕਰਮ ਸਿੰਘ ਦੀ ਬਟ ਇਵੈਂਚੁਅਲੀ ਜੋ ਤਫਤੀਸ਼ ਦੇ ਸਾਹਮਣੇ ਆਏ ਨੇ ਇਕੱਲੇ ਨੇ ਹੀ ਇਹ ਕੀਤਾ ਔਰ ਇਹ ਥੋੜਾ ਨਸ਼ੇੜੀ ਟਾਈਪ ਬੰਦਾ ਵੀ ਹੈ ਔਰ ਪਤਾ ਲੱਗਿਆ ਕਿ ਝਗੜਾਲੂ ਕਿਸਮ ਦਾ ਸੀਗਾ ਔਰ ਸਾਰਾ ਕੁਝ ਰਿਵੀਲ ਹੋ ਹੀ ਗਿਆ ਹੈ ਕਿ ਇਹਨੇ ਕਿਸ ਤਰ੍ਹਾਂ ਦਾਤ ਮਾਲੀ ਇਹਨਾਂ ਨੂੰ ਹਸਬੰਡ ਵਾਈਫ ਨੂੰ ਮਾਰ ਰਹੇ ਹਾਂਜੀ 2018 ਤੋਂ ਵੀ ਪਤਾ ਲੱਗਿਆ ਇਹਨਾਂ ਦੇ ਕਾਫੀ ਲੜਾਈ ਚੱਲਣਾ ਇਹਨੇ ਕੀਤਾ ਸੀਗਾ ਤੇ ਹਰ ਸਾਲ ਹੀ ਚੋਨੇ ਵਗੈਰਾ ਦੇ ਸੀਜ਼ਨ 'ਚ ਵੀ ਆਪਣੇ ਬ੍ਰਦਰ ਨਾਲ ਲੜਦਾ ਸੀ ਜੀ ਪਤਾ ਲੱਗਿਆ ਕਿ ਇੱਕ ਤਾਂ ਮੇਨਲੀ ਤਾਂ ਖੇਤੀਬਾੜੀ ਕਰਦਾ ਪਰ ਰਾਮਪੁਰਾ ਚ ਕਿਸੇ ਪ੍ਰਾਈਵੇਟ ਸਕੂਲ 'ਚ ਸਿਕਿਉਰਟੀ ਗਾਰਡ ਲੱਗਿਆ ਹੋਇਆ ਇਹਦੇ ਕੋਲ ਲਾਇਸੈਂਸਡ ਅਸਲਾ ਵੀ ਹੈ ਜੋ ਅਸੀਂ ਇਹਦੇ ਤੋਂ ਲੈ ਲਿਆ ਤੇ ਅਸੀਂ ਇਹਨੂੰ ਕੈਂਸਲ ਕਰਾਵਾਂਗੇ ਮੈਡਮ ਕਈ ਵਿਅਕਤੀ ਹੈ ਜਿਹੜੇ ਅਸੀਂ ਕ੍ਰਾਈਮ ਕਰਕੇ ਪੁਲਿਸ ਤੇ ਹੋ ਦੇਖੋ ਜੀ ਇਹ ਪਰਟੀਕੂਲਰ ਕੇਸ ਜੇ ਵੀ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਹੀ ਸਕੇ ਪ੍ਰਾਨ ਨੂੰ ਇਨੀਸ਼ੀਅਲੀ ਤਾਂ ਤੁਸੀਂ ਨਹੀਂ ਸੋਚਦੇ ਕਿਉਂਕਿ ਇਹ ਵੀ 58 ইয়ার্স ਦਾ ਹੈ ਔਰ ਸਕੇ ਪ੍ਰਾਏ ਸ਼ੁਰੂ ਚ ਸਾਨੂੰ ਨਹੀਂ ਲੱਗ ਰਿਹਾ ਸੀ ਕਿ ਇਸ ਤਰ੍ਹਾਂ ਬਟ ਕਿਉਂਕਿ ਕਹਿੰਦੇ ਨੇ ਕਿ ਕਾਨੂੰਨ ਤੋਂ ਤੁਸੀਂ ਬਚ ਨਹੀਂ ਸਕਦੇ ਜਿੰਨਾ ਮਰਜ਼ੀ ਕ੍ਰਾਈਮ ਕਰ ਲੋ ਸਾਨੂੰ ਲੋਕਲ ਇਨਪੁਟ ਤੋਂ ਵੀ ਤੇ ਜਿਹੜਾ ਟੈਕਨੀਕਲੀ ਵੀ ਸਾਨੂੰ ਐਵਿਡੈਂਸ ਆਇਆ ਉਸ ਤੋਂ ਕਲੀਅਰ ਹੋ ਗਿਆ ਕਿ ਇਹਦੇ ਸਕੇ ਪ੍ਰਾਨ ਨੇ ਹੀ ਦੋਨੋਂ ਹਸਬੰਡ ਵਾਈਫ ਦਾ ਮਰਡਰ ਕੀਤਾ ਸੀ ਇਸ ਕਰਕੇ ਕ੍ਰਾਈਮ ਜਿੰਨਾ ਮਰਜ਼ੀ ਕਰ ਲੋ ਇਵੈਨਚੁਅਲੀ ਏ ਤੁਸੀਂ ਕਾਬੂ ਆਈ ਜਾਂਦੇ